ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ sodhi Singh Jhand farm Jhand rate ਤੋਂ, ਤੇ ਮੈਂ ਇਸ ਟਾਈਮ ਹੈਗਾ ਵੀਹ ਨੰਬਰ ਸ਼ਾਪ ਤੇ ਗਰੀਸ ਬਾਊ ਦੀ ਫਰਮ ਤੇ ਜੀ। ਤੇ ਬਾਈ ਜੀ ਇਹ ਹੈਗੇ ਆ ਧਨੀਏ ਦੇ ਕਿੰਗ, ਤੇ ਬਾਕੀ ਮੈਂ ਬਾਕੀ ਸਬਜ਼ੀਆਂ ਦੇ ਭਾਅ ਵੀ ਤੁਹਾਡੇ ਨਾਲ ਸਾਂਝਾ ਕਰਾਂਗਾ। ਇਸ ਟਾਈਮ ਹੁਣ ਲੱਗੀ ਆ ਧਨੀਆ ਦੀ ਬੋਲੀ। ਕਰੋ ਜੀ ਸ਼ਾਹ ਜੀ ਸ਼ੁਰੂ, ਬੀਨੂ ਸ਼ਾਹ ਜੀ।
ਹਾਂਜੀ, ਕਿੰਨੇ ਪੱਲੇ ਅਮਿਤ ਜੀ? ਛੇ ਪੱਲੇ ਬੋਲੋ ਜੀ। ਮਾਲ ਵਧੀਆ ਹੈਗਾ ਬਿੱਟੂ, ਆਇਆ ਇੱਧਰ।
ਮਾਲ ਵਾਕਿਆ ਹੀ ਬਹੁਤ ਸ਼ਾਨਦਾਰ ਹੈ ਜੀ, ਸਮੈਲ ਬਹੁਤ ਵਧੀਆ, ਮਹਿਕ ਬਹੁਤ ਵਧੀਆ ਆ ਰਹੀ ਧਨੀਏ ਦੀ।
ਹਾਂਜੀ, ਇਹ ਛੇ ਪੱਲੇ ਤਿੰਨ ਤਿੰਨ ਸੌ ਰੁਪਇਆ ਜੀ, ਤਿੰਨ ਤਿੰਨ ਸੌ ਰੁਪਇਆ, ਤਿੰਨ ਸੌ ਰੁਪਇਆ ਜੀ।
ਇੱਧਰ ਸਾਰਿਆਂ ਦੇ ਮਾਲ
ਹਾਂਜੀ, ਚਾਰ ਸੌ ਰੁਪਇਆ ਜੀ, ਚਾਰ ਸੌ ਰੁਪਇਆ ਜੀ, ਚਾਰ ਸੌ ਵੀਹ ਰੁਪਏ ਜੀ, ਚਾਰ ਸੌ ਵੀਹ ਰੁਪਏ। ਮਾਮਾ ਇੱਧਰ ਆ, ਅਮਿਤ ਵਾਲਾ ਮਾਲ ਹੀ। ਚਾਰ ਸੌ ਵੀਹ ਰੁਪਏ, ਚਾਰ ਸੌ ਚਾਰ ਸੌ ਪੰਜਾਹ ਰੁਪਏ ਜੀ। ਹਾਂਜੀ, ਸਾਢੇ ਚਾਰ ਸੌ, ਚਾਰ ਸੌ ਸੱਠ ਰੁਪਏ ਜੀ। ਹਾਂਜੀ, ਸੱਤਰ ਰੁਪਏ ਜੀ, ਸੱਤਰ ਰੁਪਏ। ਹਾਂਜੀ, ਆ ਬਿੱਟੂ ਸ਼ਾਹ ਜੀ ਸੱਤਰ। ਹਾਂਜੀ, ਹੈ ਚਾਰ ਸੌ ਸੱਤਰ ਰੁਪਏ, ਚਾਰ ਸੌ ਸੱਤਰ ਰੁਪਏ ਜੀ। ਹਾਂਜੀ ਹਾਂਜੀ, ਐਚ ਕੇ ਚਾਰ ਸੌ ਸੱਤਰ ਰੁਪਏ। ਸੌਦਾ ਦੇਖ ਪਹਿਲਾਂ। ਹਾਂਜੀ ਹਾਂਜੀ ਮਾਮਾ ਜੀ, ਚਾਰ ਸੌ ਸੱਤਰ ਰੁਪਏ। ਪੰਜ ਸੌ ਕਰਨਾ ਕੰਮ ਕਰਨਾ ਕਿਹੜਾ ਚ ਕਰੀ। ਪੰਜ ਸੌ ਰੁਪਇਆ ਜੀ, ਬੋਲਾਂਗੇ ਨਾ ਪੰਜ ਸੌ ਰੁਪਇਆ। ਹਾਂਜੀ, ਪੰਜ ਸੌ ਵੀਹ ਰੁਪਏ ਜੀ, ਤੀਹ ਰੁਪਏ। ਹਾਂਜੀ, ਸਾਢੇ ਪੰਜ ਸੌ, ਸਾਢੇ ਪੰਜ ਸੌ, ਸੱਠ ਰੁਪਏ ਜੀ, ਸੱਠ ਰੁਪਏ, ਸੱਠ ਰੁਪਏ, ਸੱਤਰ ਰੁਪਏ। ਹਾਂਜੀ, ਛੇ ਸੌ ਅੱਸੀ ਰੁਪਏ ਜੀ, ਛੇ ਸੌ, ਛੇ ਸੌ ਰੁਪਇਆ ਜੀ। ਆ ਬੋਲਣਾ ਕਹਿਣਾ, ਬੋਲਣਾ ਕਹਿਣਾ ਵੀਰ, ਛੇ ਸੌ ਰੁਪਇਆ ਬੋਲਣਾ ਮਾਮਾ, ਛੇ ਸੌ ਰੁਪਇਆ ਬੋਲਣਾ ਚ ਕੇ ਵਨ ਛੇ ਸੌ ਡੀ ਆਰ ਸੀ।
ਛੇ ਸੌ ਰੁਪਈਆ ਵੀਰ ਜੀ ਇਹ ਬੋਲੀ ਗਈ ਹੈ, ਪੱਲਾ ਛੇ ਸੌ ਰੁਪਈਆ ਜੀ। ਤੇ ਇਹਦੇ ਵਿੱਚ ਸੱਤਰ ਤੋਂ ਅੱਸੀ ਕਿਲੋ ਦੇ ਕਰੀਬ ਹੋਏਗਾ ਤੇ ਸੱਠ ਤੋਂ ਲੈ ਕੇ ਸੱਤਰ ਅੱਸੀ ਕਿਲੋ ਤੱਕ ਧਨੀਆ ਹੋਏਗਾ ਜੀ।
ਇਹ ਅੱਠ ਰੁਪਏ ਕਿਲੋ ਪੈਣਾ ਜੀ।
ਅੱਠ ਰੁਪਏ ਕਿਲੋ ਜੀ।
ਆ ਕਿਹਦਾ? ਇਹ ਤੇਰਾ ਹੀ ਹੈਗਾ ਸਾਰਾ? ਓ ਯਾਰ ਤੂੰ ਪਰਾਂ ਤੂੰ ਤੂੰ ਬਿੱਟੂ ਨਾ ਅੱਗੇ ਹੋ।
ਚਲੋ ਖਰਚਾ ਉੱਪਰ ਜੀ।
ਇਹ ਕਿਹਦਾ ਵੀਰ?
ਹੁਣ ਇਸੇ ਤਰ੍ਹਾਂ ਹੀ ਅੱਗੇ ਬੋਲੀ ਹੁੰਦੀ ਜਾਏਗੀ ਤੇ ਤੁਸੀਂ ਦੇਖਦੇ ਰਹਿਣਾ।
ਹਾਂਜੀ, ਇਹ ਕਿਹਦਾ? ਕਿੰਨੇ ਪੱਲੇ?
ਬਾਈ ਜੀ ਮੈਂ ਤੁਹਾਡੇ ਲਈ
ਇਹ ਅੱਠ ਪੱਲੇ ਜੀ, ਬੋਲੋ ਜੀ।
ਇਸੇ ਤਰ੍ਹਾਂ ਹੀ ਤੁਰਿਆ ਰਹੂੰਗਾ, ਦੇਖਦੇ ਰਵਾਂਗੇ।
ਇਹ ਅੱਠ ਪੱਲੇ ਦੋ ਦੋ ਸੌ ਰੁਪਇਆ ਜੀ, ਦੋ ਦੋ ਸੌ ਰੁਪਇਆ। ਹਾਂਜੀ, ਢਾਈ ਢਾਈ ਸੌ, ਅੱਠ ਪੱਲੇ ਢਾਈ ਢਾਈ ਸੌ ਰੁਪਇਆ ਜੀ। ਹਾਂਜੀ, ਤਿੰਨ ਸੌ ਰੁਪਇਆ ਜੀ, ਤਿੰਨ ਸੌ ਰੁਪਇਆ, ਤਿੰਨ ਸੌ ਰੁਪਇਆ। ਹਾਂਜੀ, ਤਿੰਨ ਸੌ ਰੁਪਇਆ। ਪਿੱਛੇ ਕੋਈ ਨਹੀਂ ਹੈਗੀ ਗੱਡੀ। ਤਿੰਨ ਸੌ ਰੁਪਇਆ ਜੀ, ਤਿੰਨ ਸੌ ਰੁਪਇਆ। ਇਹ ਛੇ ਸੌ ਆ ਮਨੀਸ਼, ਪਿੱਛੇ ਕੋਈ ਮਾਲ ਨਹੀਂ ਹੈਗਾ। ਤਿੰਨ ਸੌ ਰੁਪਇਆ ਜੀ, ਤਿੰਨ ਸੌ, ਤਿੰਨ ਸੌ ਦਸ ਰੁਪਏ ਜੀ, ਵੀਹ ਰੁਪਏ ਜੀ, ਤੀਹ ਰੁਪਏ, ਸਾਢੇ ਤਿੰਨ ਸੌ, ਚਾਲੀ, ਸੱਠ ਰੁਪਏ ਜੀ। ਹਾਂਜੀ, ਸੱਠ ਰੁਪਏ, ਸੱਤਰ। ਆ ਬਾਈ ਬੋਲਣਾ ਸੱਤਰ, ਚਾਰ ਸੌ ਰੁਪਇਆ ਜੀ, ਸਾਢੇ ਚਾਰ ਸੌ, ਸਾਢੇ ਚਾਰ ਸੌ, ਅੱਠ ਪੱਲੇ ਸਾਢੇ ਚਾਰ ਸੌ ਬੋਲਣਾ, ਸਾਢੇ ਚਾਰ ਸੌ, ਸਾਢੇ ਚਾਰ ਸੌ। ਹਾਂਜੀ, ਸਾਢੇ ਚਾਰ ਸੌ। ਆ ਬੋਦੀ ਚੱਲਿਆ ਫਿਰ ਸਾਢੇ ਚਾਰ ਸੌ ਰੁਪਇਆ ਜੀ, ਅੱਠ ਪੱਲੇ, ਮਾਲ ਵੀ ਵਧੀਆ ਹੈਗਾ। ਸਾਢੇ ਚਾਰ ਸੌ, ਸਾਢੇ ਚਾਰ ਸੌ। ਹਾਂਜੀ, ਚਾਰ ਸੌ, ਪੰਜ ਸੌ ਆ ਕਰਨਾ। ਆ ਬੋਦੀ ਬੋਲਣਾ, ਚਲੇ ਸਾਢੇ ਚਾਰ ਸੌ ਰੁਪਇਆ, ਸਾਢੇ ਚਾਰ ਸੌ ਜੈਸੇ ਚੱਲਣਾ, ਸਾਢੇ ਚਾਰ ਸੌ। ਹਾਂਜੀ, ਇੱਧਰ ਐਚ ਕੇ ਬੋਲਣਾ, ਸਾਢੇ ਚਾਰ ਸੌ ਰੁਪਇਆ। ਓਏ ਹੈਲੋ ਸੰਜੇ ਬੰਨ, ਸਾਢੇ ਚਾਰ ਸੌ ਰੁਪਇਆ।
ਹਾਂਜੀ ਦੋਸਤੋ, ਤੇ ਮੈਂ ਹੁਣ ਜਿਹੜੀ ਧਨੀਏ ਦੀ ਬੋਲੀ ਕੁਛ ਤੁਹਾਨੂੰ ਦਿਖਾਈ ਆ, ਹੁਣ ਮੈਂ ਥੋੜਾ ਜਿਹਾ ਮਾਈਕ ਫੜਦਾ ਤੇ ਤੁਹਾਡੇ ਨਾਲ ਤੁਹਾਡੇ ਨਾਲ ਤੁਹਾਡੇ ਨਾਲ ਕਰਦਾ ਵਾਂ ਮੰਡੀ ਦਾ ਭਾਅ ਸਾਂਝਾ ਜੀ।
ਰਹਿਣ ਦੇ, ਨਹੀਂ ਦੇਣਾ ਪੰਜ ਸੌ ਰੁਪਇਆ, ਭੈਣ ਚੋਦ ਨਹੀਂ ਦੇਣਾ। ਇਹ ਕਿਹੜਾ ਰਲ ਕੇ ਨਹੀਂ ਦੇਣਾ।
ਤੇ ਹੁਣ ਦੋਸਤੋ ਇੱਧਰਲੀ ਸਾਈਡ ਆ ਗਏ ਆ ਜੀ। ਹੁਣ ਦੋਸਤੋ ਜਿਵੇਂ ਕਿ ਅੱਜ ਜਿਹੜਾ ਮੰਡੀ ਦਾ ਮਾਹੌਲ ਜਿਹੜਾ ਰਿਹਾ ਜੀ, ਮੰਡੀ ਦਾ ਮਾਹੌਲ ਜਿਹੜਾ ਰਿਹਾ ਜੀ ਵੀਰ ਜੀ, ਤੇ ਆਪਣੇ ਇਸ ਟਾਈਮ ਮਟਰ ਦਾ ਮਾਹੌਲ ਉਹੀ ਹੈਗਾ ਜੀ ਵੀਹ ਤੋਂ ਲੈ ਕੇ ਪੱਚੀ ਛੱਬੀ ਰੁਪਏ ਤੱਕ। ਤੇ ਇਸੇ ਤਰ੍ਹਾਂ ਹੀ ਜਿਹੜੀ ਗਾਜਰ ਰਹੀ ਹੈ ਤਿੰਨ ਤੋਂ ਲੈ ਕੇ ਪੰਜ ਰੁਪਏ ਤੱਕ। ਤੇ ਮੂਲੀ ਉਹੀ ਚਾਰ ਤੋਂ ਪੰਜ ਜੀ, ਗੋਭੀ ਰਹੀ ਜੀ ਤਿੰਨ ਰੁਪਏ ਤੇ ਬੰਦ ਗੋਭੀ ਉਹੀ ਰਹੀ ਤਿੰਨ ਤੋਂ ਚਾਰ ਤੇ ਸ਼ਲਗਮ ਦਾ ਭਾਅ ਵੀ ਵੀਰ ਜੀ ਉਹੀ ਲੈ ਕੇ ਚਾਰ ਤੋਂ ਪੰਜ ਜੀ ਤੇ ਮੂਲੀ ਵੀ ਇਸੇ ਤਰੀਕੇ ਨਾਲ ਚਾਰ ਤੋਂ ਪੰਜ। ਜਿਹੜਾ ਪਿਆਜ਼ ਹੈਗਾ ਜੀ ਉਹ ਪੱਚੀ ਤੋਂ ਲੈ ਕੇ ਸਤਾਈ ਰੁਪਏ ਤੱਕ ਤੇ ਆਲੂ ਦੇ ਵਿੱਚ ਅੱਜ ਥੋੜੀ ਜਿਹੀ ਵੀਰ ਜੀ ਤੇਜ਼ੀ ਰਹੀ ਹੈ ਜੀ। ਤੇ ਆਲੂ ਦੇ ਵਿੱਚ ਅੱਜ ਤੇਜ਼ੀ ਰਹਿਣ ਦਾ ਕਾਰਨ ਵੀ ਆਲੂ ਦਾ ਅਰਾਈਵਲ ਥੋੜਾ ਜਿਹਾ ਘੱਟ ਸੀਗਾ ਤੇ ਡਿਮਾਂਡ ਥੋੜੀ ਜਿਹੀ ਵੱਧ ਸੀਗੀ। ਆਲੂ ਜਿਹੜਾ ਹੈਗਾ ਵੀਰ ਜੀ ਸਾਢੇ ਚਾਰ ਸੌ ਤੋਂ ਲੈ ਕੇ ਛੇ ਸੌ ਰੁਪਏ ਦਾ ਕੁਆਲਿਟੀ ਅਨੁਸਾਰ ਆਲੂ ਵਿਕਿਆ ਜੀ। ਤੇ ਇਸੇ ਤਰ੍ਹਾਂ ਹੀ ਆਪਾਂ ਜਿਹੜਾ ਹੈਗਾ ਆ ਜੁੜੇ ਰਹੋ ਆਪਣੇ ਸੋਢੀ ਸਿੰਘ ਦੇ ਨਾਲ। ਤੇ ਵੀਰ ਜੀ ਹੁਣ ਮੈਂ ਤੁਹਾਨੂੰ ਤਰੀਕ ਅੱਜ ਦੀ ਮੈਂਸ਼ਨ ਕਰਦਾ ਅਠਾਈ ਤਰੀਕ ਤੇ ਪਹਿਲਾ ਮਹੀਨਾ ਦੋ ਹਜ਼ਾਰ ਪੱਚੀ। ਤੇ ਜੇ ਆਪਣਾ ਚੈਨਲ ਲੱਗੇ ਤੁਹਾਨੂੰ ਵਧੀਆ ਵੀਰ ਜੀ ਕਰ ਦਿਓ ਸਬਸਕ੍ਰਾਈਬ ਤੇ ਆਪਾਂ ਇਸੇ ਤਰ੍ਹਾਂ ਹੀ ਮੰਡੀ ਤੋਂ ਤੁਹਾਡੇ ਨਾਲ ਜੁੜੇ ਰਵਾਂਗੇ ਜਲੰਧਰ ਮਕਸੂਦਾ ਮੰਡੀ ਤੋਂ। ਤੇ ਧੰਨਵਾਦ ਸਾਰੇ ਦੋਸਤਾਂ ਦਾ, thank you.